ਕਮਾਲਾਂ ਹੀ ਆ, ਕਮਾਲਾਂ ਹੀ, ਬਹੁਤ
ਕਮਾਲਾਂ ਹੀ ਆ। ਇੱਧਰ ਮਾਮਾ ਜੀ, ਉਹ ਮੇਰੀ ਨਾਨੀ ਬੈਠੀ ਆ ਵਿਚਾਰੀ, ਬਾਹਲੀ ਛੇਤੀ emotional ਹੋ ਜਾਂਦੀ ਆ।
ਹਾਂਜੀ ਬਾਬਿਓ, ਕਿਵੇਂ ਹੋ ਸਾਰੇ? ਅੱਜ ਚੱਲੇ ਆਪਾਂ ਗੱਡੀ ਧਵਾਉਣ।
ਵਲੌਗ ਆ ਗਿਆ, ਸਾਰੇ ਜਣੇ ਜਾ ਕੇ ਚੈੱਕ ਕਰ ਲਓ, ਪੋਸਟ ਕਰ ਰਿਹਾ ਮੈਂ।
ਅੱਜ ਜਾਣਾ ਆਪਾਂ ਰਿਸ਼ਤੇਦਾਰੀਆਂ 'ਚ।
ਹਾਂ, ਅੱਜ ਆਪਾਂ ਸਾਰੀ ਰਿਸ਼ਤੇਦਾਰੀਆਂ 'ਚ ਜਾ ਕੇ ਆਉਣਾ।
ਚਲੋ ਫਿਰ ਚੱਲਦੇ ਹਾਂ। ਆਪਣੀ ਗੱਡੀ। ਚਲੋ।
ਲਓ ਵੀ ਮਿੱਤਰੋ, ਹੁਣ ਆਪਾਂ ਫਾਈਨਲੀ ਚੱਲੇ ਗੱਡੀ ਧਵਾਉਣ। ਗੰਦੀ ਹੋ ਗਈ ਕੱਲ ਬਹੁਤ ਜ਼ਿਆਦਾ, ਤੇ ਹੁਣ ਇਹਨੂੰ ਧਵਾ ਧਵੂ ਕੇ ਤੇ ਆਪਾਂ ਰਿਸ਼ਤੇਦਾਰੀਆਂ 'ਚ ਜਾਣਾ। ਪਹਿਲਾਂ ਤਾਂ ਆਪਾਂ ਆਪਣੇ ਪਿੰਡ ਜਾਣਾ ਝੰਡਿਆਣੇ, ਤੇ ਫਿਰ ਆਪਾਂ ਜਾਣਾ ਅਲੀਗੜ੍ਹ ਨਾਨਕੇ, ਜਗਰਾਉਂ ਆ ਮੇਰੇ ਨਾਨਕੇ, ਤੇ ਸਾਰੇ ਰਿਸ਼ਤੇਦਾਰੀਆਂ 'ਚ ਡੱਬੇ ਵੰਡ ਕੇ ਆਉਣੇ ਆ ਮਠਾਈ ਦੇ। ਨਾਲੇ ਖੁਸ਼ੀ ਹੁੰਦੀ ਹੈ ਯਾਰ ਸਾਰਿਆਂ ਨੂੰ, ਹਨਾ, ਆਪਣੀ ਖੁਸ਼ੀ ਜੇ ਆਪਾਂ ਲੋਕਾਂ ਨਾਲ ਵੰਡਾਂਗੇ ਤਾਂ ਹੋਰ ਵਧੂਗੀ। ਹਾਂ, ਤੇ ਮਾਮਾ ਜੀ ਬੁਲਾ ਰਹੇ, ਮਾਮਾ ਕੋਲੇ ਵੀ ਜਾਣਾ। ਰਾਤ ਦਾ ਵਧੀਆ ਯਾਰ, ਨੀਂਦ ਬੜੀ ਸਕੂਨ ਨਾਲ ਆਈ ਆ। ਅੱਗੇ ਆਪਾਂ ਨੂੰ ਆਈਂ ਸੀ ਵੀ ਯਾਰ ਕਦੋਂ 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 ਅਚੀਵ ਕਰਾਂਗੇ, ਹਨਾ। ਹਾਂ, ਬੁਕਿੰਗ ਦਾ ਚੱਕਰ ਸੀਗਾ ਪਹਿਲਾਂ ਤਾਂ ਬਹੁਤ ਟਾਈਮ, ਤੇ ਵੇਟ ਹੁੰਦੀ ਨਹੀਂ ਸੀ, ਪਰ ਵਧੀਆ ਹੁਣ ਸਫ਼ਰ ਸ਼ੁਰੂ ਹੋਣੀ ਹੋਇਆ ਵਾ ਜ਼ਿੰਦਗੀ ਦਾ। ਤੇ ਜੁੜੇ ਰਹੋ ਨਾਲ ਡੇਲੀ। ਹੁਣ ਆਪਾਂ ਵਲੌਗਿੰਗ ਸਟਾਰਟ ਕਰ ਹੀ ਦਿੱਤੀ ਆ, ਤੇ ਹੁਣ ਆਪਾਂ ਇਹਨੂੰ ਧਵਾ ਦਈਏ ਤੇ ਫਿਰ ਤੁਹਾਨੂੰ ਦਿਖਾਵਾਂਗੇ ਧਵਾਉਣ ਤੋਂ ਬਾਅਦ ਦੀ ਲੁੱਕ। ਤੇ ਅੰਦਰੋਂ ਓਕੇ ਆ ਸਾਰਾ ਕੁਝ, ਵਧੀਆ ਯਾਰ, ਸੋਹਣਾ ਲਗਜ਼ਰੀ ਫੀਲ ਜਿਹਾ ਵਾ, ਬਲੈਕ ਬਲੈਕ ਆ ਸਾਰਾ। ਤੇ ਬਾਕੀ ਮਾੜੀ ਮੋਟੀ ਮੋਡੀਫਿਕੇਸ਼ਨ ਕਰਾਵਾਂਗੇ, ਹਲੇ ਜ਼ਿਆਦਾ ਨਹੀਂ ਕਰਾਉਣੀ ਬਾਪਾਂ ਦੇ। ਠੰਡੇ ਚੱਲੋ ਤੇ ਤੱਤੇ ਆਪਾਂ ਇੰਨੀ ਛੇਤੀ ਨਹੀਂ ਚੱਲਣਾ। ਮਿਲਦੇ ਆ ਤੁਹਾਨੂੰ ਉੱਥੇ ਪਹੁੰਚ ਕੇ।
ਆ ਗਏ ਆਪਾਂ ਗੱਡੀ ਧਵਾਉਣ। ਇਹ ਆਪਣੀ ਨਹਾਈ ਜਾਂਦੀ ਆ। ਹਾਂਜੀ, ਧਵਾ ਧੂ ਕੇ ਆ ਗਏ ਆਪਾਂ ਘਰੇ।
ਤੇ ਹੁਣ ਆਪਾਂ ਚੱਲੇ ਹੈ ਆਪਣੇ, ਪਹਿਲਾਂ ਦਾਦੀ ਘਰੇ ਜਾਣਾ।
ਪਹਿਲਾਂ ਦਾਦੀ ਘਰੇ।
ਪਹਿਲਾਂ ਦਾਦੀ ਘਰੇ ਜਾਣਾ, ਫਿਰ ਨਾਨੀ ਘਰੇ ਜਾਣਾ।
ਸਾਰੇ ਜਣੇ ਹੋ ਗਏ ਰੈਡੀ।
ਤੇ ਆਹ ਵਿਚਾਰੀ ਆਪਣੀ ਪੁਰਾਣੀ ਗੱਡੀ, ਇਹ ਵੀ ਨਵੀਂ ਹੋਈ ਆ। ਹੈਂ?
ਨਾਨਕੇ ਦਾਦਕੇ।
ਤੁਸੀਂ ਇਹਦੇ ਤੇ ਆਓ। ਠੀਕ ਹੈ। ਤੇ ਮੈਂ ਤੇ ਮੰਮੀ ਇੱਧਰ ਜਾਂਦੇ ਆ।
ਜਾਊਗੀ ਅਮੇਜ਼। ਅਮੇਜ਼ ਜਾਊਗੀ ਹਲੇ ਰੋਕ ਕੇ।
ਚਲੋ ਆ ਜਾਓ। ਲਓ ਵੀ ਮਿੱਤਰੋ, ਮਠਾਈ ਦੇ ਡੱਬੇ ਲੈ ਲਏ ਆ ਤੇ ਹੁਣ ਆਪਾਂ ਜਾਣਾ ਸਿੱਧਾ ਦਾਦਕੇ, ਦਾਦੀ ਕੋਲੇ ਪਹਿਲਾਂ, ਤੇ ਉਸ ਤੋਂ ਬਾਅਦ ਜਾਣਾ ਆਪਾਂ ਨਾਨੀ ਕੋਲੇ। ਤੇ ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਆਪਾਂ
ਝੰਡਿਆਣੇ।
ਆ ਚਾਚੇ ਦੀ ਖੜੀ ਆ ਨੋਵਾ।
ਝੰਡਿਆਣਾ।
ਝੰਡਿਆਣਾ, ਹਾਂ, ਝੰਡਿਆਣਾ ਪੱਛਮੀ ਆ ਆਪਣਾ ਪਿੰਡ।
ਕਿਵੇਂ ਚਾਚੀ?
ਠੀਕ ਆ, ਬਹੁਤ।
ਓਕੇ ਆ। ਦਾਦੀ ਜੀ ਨੂੰ ਗੱਡੀ। ਹਾਂਜੀ, ਕਿਵੇਂ ਆ? ਘੈਂਟ ਆ?
ਕਮਾਲਾਂ ਹੀ ਆ, ਕਮਾਲਾਂ ਹੀ, ਬਹੁਤ ਬਹੁਤ ਵਧੀਆ।
ਕਮਾਲਾਂ ਹੀ ਆ। ਬਾ ਠੀਕ ਆ।
ਹਾਂ, ਬਹੁਤ ਵਧੀਆ।
ਚੱਲ ਬੈਠ ਫਿਰ, ਗੇੜਾ ਕੱਢ ਕੇ ਆਈਏ।
ਪਰਮਾਤਮਾ ਤੰਦਰੁਸਤੀ ਰੱਖੇ।
ਚਲੋ ਬੈਠੋ। ਤੁਸੀਂ ਬੈਠੋ, ਚਲੋ। ਨਹੀਂ ਨਹੀਂ, ਮੈਂ ਨਹੀਂ, ਤੁਸੀਂ ਚਲਾਓ ਕੋਈ ਨੀ। ਉਧਰ ਉਧਰ ਜਾਓ, ਮੈਂ ਸੀਟ ਅੱਗੇ ਕਰਕੇ ਬੈਠਣਾ। ਦੁਬਾਰੇ ਕਢਾ ਦਾਂਗੇ, ਆਜੋ। ਵੀ ਸਾਰੇ ਆਪਾਂ ਲੋਡ ਕਰ ਲਏ ਬੰਦੇ ਵਿੱਚ। ਲਓ ਵੀ ਮਿੱਤਰੋ, ਝੂਟੇ ਝਾਟੇ ਕੱਢ ਕੇ ਆ। ਕਿਵੇਂ ਆ?
ਆ ਵੀ ਇੱਧਰ।
ਓਕੇ ਆ?
ਬਹੁਤ ਵਧੀਆ ਰਾਜੂ, ਬਹੁਤ ਵਧੀਆ।
ਸੋਹਣੀ ਆ?
ਬਹੁਤ ਸੋਹਣੀ ਛੱਡ ਕੇ ਕੀ ਕਿਹਾ।
ਕੀ ਹਾਲ ਆ ਬਾਬਾ?
ਵਧੀਆ ਵਧੀਆ।
ਠੀਕ ਠਾਕ ਆ?
ਵਧੀਆ।
ਸਤਿ ਸ੍ਰੀ ਅਕਾਲ। ਠੀਕ ਆ, ਵਧੀਆ। ਲਓ ਵੀ ਮਿੱਤਰਾ, ਮੁੰਡੇ ਆਏ ਵੀਡੀਓ ਬਣਾਉਣ। ਹਾਂ, ਓਕੇ, ਮਿਲਦੇ ਆ। ਚੰਗਾ ਜਾਨ।
ਕੋਈ ਨਹੀਂ।
ਚੰਗਾ ਬੱਗੀ। ਓਕੇ। ਲਓ ਵੀ ਆ ਚਾਚੇ ਵਾਲੀ ਗੱਡੀ ਹੈ ਨੋਵਾ, ਚੈੱਕ ਕਰੋ, ਤੇ ਉਹ ਆਪਣੇ ਲਈ ਥਾਰ। ਸੋ ਮੈਂ ਹਸਕੀ ਦੇਖ ਲਓ, ਹਸਕੀ ਹਸਕੀ ਦਾ ਜਲੂਸ ਕੱਢਿਆ ਪਿਆ ਹੈ।
ਚੱਲ ਦਾਦੀ ਮੰਮੀ ਨੂੰ ਕਰ ਦੇਣਾ ਬਾਏ ਬਾਏ। ਦਾਦੀ ਮੰਮੀ ਤਾਂ ਰੋਣ ਲੱਗ ਗਈ।
ਚੱਲ ਕੋਈ ਨਹੀਂ, ਮਾਤਾ ਵਿਚਾਰੀ emotional ਸੀਰੀਅਸ।
ਹਾਂ, ਚੱਲ ਕਰਿਆ ਬਾਏ ਦਾਦੀ ਮੰਮੀ।
ਠੀਕ ਆ, ਚੰਗਾ, emotional ਨਾ ਹੋਇਆ ਕਰ ਤੂੰ।
ਨਹੀਂ, emotional ਕਾਹਦੀ?
ਹੋਰ ਕੀ, emotional ਬਾਹਲੀ ਛੇਤੀ emotional ਹੋ ਜਾਨੀ ਹੈ। ਲਓ, ਤੁਹਾਡਾ ਹੀ ਵਲੌਗ ਬਣ ਗਿਆ। ਚਲੋ ਠੀਕ ਆ ਬਾਬਿਓ, ਬਾਏ ਬਾਏ।
ਚਲੋ ਠੀਕ ਆ, bye bye.
Okay, bye bye.
ਮੈਂ ਕਿਹਾ ਨਿਆਣਿਆਂ ਨੂੰ।
ਲਓ ਵੀ ਮਿੱਤਰੋ, ਗਰਮੀ ਨਾਲ ਹਾਲ ਬੁਰਾ ਹੋ ਗਿਆ ਤੇ ਹੁਣ ਆਪਾਂ ਫਾਈਨਲੀ ਚੱਲੇ।
ਭੂੰਦੜੀ ਨੂੰ
ਦਸ ਘੱਟ ਤੇ
ਇਹਨਾਂ ਦਾ ਮੈਂ ਡਰਾਈਵਰ।
ਲਓ ਵੀ ਮਿੱਤਰੋ, ਮਠਾਈ ਲੈਣ ਖੜੇ ਆ ਹੁਣ ਰਾਹ 'ਚ ਫੇਰ।
ਹਾਂ।
ਵਲੌਗ ਚੱਲਦਾ, ਦਿਖਾ ਕੇ ਦੱਸ ਕਿਵੇਂ ਆ।
ਬਾਈ ਤਾਏ ਦਾ ਜੀ ਮੈਨੂੰ ਲੱਗਦਾ।
ਤਾਏ ਦਾ ਯਾਰ ਲਿਆ।
ਲਓ ਜੀ, ਪਾਪਾ ਨੇ ਲਿਆਂਦੇ ਡੱਬੇ। ਵੈਸੇ ਲੋਕਾਂ ਨੂੰ ਆਪਣੇ ਘਰੇ ਆਣਾ ਚਾਹੀਦਾ ਵੀ ਆਪਾਂ ਗੱਡੀ ਲਿਆਂਦੀ, ਆਪਾਂ ਸਾਰੇ ਡੱਬੇ ਦੇਣੇ ਆ ਗਏ, ਸਾਰੇ ਡੱਬੇ ਦੇ ਦੇਣੇ ਆਪਾਂ।
ਨੂੰ ਆਪ ਦੱਸ ਕੇ ਆਉਣਾ ਪੈਂਦਾ।
ਪਾਪਾ ਬਚ ਗਏ। ਹਾਏ ਰੱਬਾ, ਵਾਹਵਾ ਡੱਬੇ ਲੈ ਲਏ ਯਾਰ ਆਪਾਂ। ਹਾਲ ਤਾਂ ਚੱਲ ਆਪਾਂ ਗੱਡੀ ਦੀ ਤਾਂ ਵਿਆਹ ਹੋਊਗਾ ਉਦਣ ਕੀ ਹਾਲ ਹੋਊਗਾ ਪਹਿਲਾਂ ਤਾਂ ਆਪਾਂ
ਸਹੀ ਗੱਲ ਆ ਬਾਬਾ, ਬਹੁਤ ਬੁਰਾ ਹਾਲ।
ਬੁਰਾ ਹਾਲ ਹੈ ਨਾ, ਡੱਬੇ ਹੀ ਚੱਕੀ ਫਿਰਦੇ ਆਪਾਂ ਤਾਂ, ਮੈਨੂੰ ਥਾਰ ਪੂਰੀ ਭਰੀ ਹੋਣੀ ਹੈ।
ਹੀ ਦੇਣੇ ਉਹਨਾਂ ਕੋਲੇ ਖਾਲੀ ਰਹੇ।
ਚਲੋ ਫਰੈਂਡ, ਚਲੋ ਮਿਲਦੇ ਆ ਤੁਹਾਨੂੰ, ਦੇਖਦੇ ਕਿਹਦੇ ਕਿਹਦੇ ਘਰ ਜਾਂਦੇ। ਮੈਂ ਦਾਦੀ ਨਾਨੀ ਬੋਲਿਆ ਸੀ, ਉਹਨੂੰ ਪਤਾ ਨਹੀਂ। ਮੰਮੀ ਆ ਗਈ, ਬਾਏ ਬਾਏ।
ਲਓ ਵੀ ਮਿੱਤਰੋ, ਆਪਾਂ ਪਿੰਡ ਦੇ ਵਿੱਚ ਐਂਟਰ ਹੋ ਚੁੱਕੇ ਆ ਤੇ ਇਹ ਪਿੰਡ ਦਾ ਨਾਮ ਹੈ ਜੀ ਅਲੀਗੜ੍ਹ। ਮੇਰੇ ਨਾਨਕੇ ਆ, ਮੇਰੀ ਮਾਤਾ ਦਾ ਪਿੰਡ।
ਨਾਨਕੇ ਘਰ ਕਿਹਦੇ ਨਾਂ ਤੋਂ ਜਾਣਿਆ ਜਾਂਦਾ?
ਨਾਨਕੇ ਘਰ ਮੰਮੀ ਦੇ ਨਾਂ ਤੋਂ ਜਾਣਿਆ ਜਾਂਦਾ। ਚਲੋ ਵੀ ਮਿੱਤਰੋ, ਪਹੁੰਚ ਚੁੱਕੇ ਆ ਤੇ ਉਹ ਮੇਰੀ ਨਾਨੀ ਬੈਠੀ ਆ ਵਿਚਾਰੀ।
ਘਰੇ ਲੈ ਕੇ ਆਉਣਾ ਚੱਲ।
ਚਲੋ।
ਚਲੋ ਵੀ ਆ ਮੇਰੀ ਭੈਣ ਆ ਗਈ, ਮਾਮੇ ਦੀ ਕੁੜੀ। ਤੇ ਮੇਰੀ ਨਾਨੀ ਵੇਖ ਪਹਿਲਾਂ ਹੀ ਤੇਰੇ ਸਮਾਈਲਾਂ ਮਾਰੀ ਜਾਂਦੀ ਹੈ।
ਪਹਿਲਾਂ ਨਾਨੀ ਚਲੋ ਪਹਿਲਾਂ
ਚੱਲ ਘਰੇ ਤੇਲ ਚੋਣਾ।
ਚੱਲ ਘਰੇ ਲੈ ਕੇ ਆਉਣਾ।
ਤੇਲ ਜੇਬ ਚ ਲਈ।
ਘਰੇ ਲਿਆਉਣਾ ਗੇਟ ਕੋਲ। ਗੱਡੀ ਤਾਂ ਨਹੀਂ ਖੜੀ? ਤੂੰ ਜਾਣਾ।
ਲੋ ਵੀ ਚੈੱਕ ਕਰੋ, ਮਾਮਾ ਜੀ ਵੀ ਆ ਗਏ।
ਕੈਮਰਾਮੈਨ ਪਹਿਲੇ ਖੜੇ
ਲੋ ਵੀ ਉਧਰ ਮੰਗੀ ਵੀ ਵੀਡੀਓ ਬਣਾਈ ਜਾਂਦਾ ਕੈਮਰਾਮੈਨ।
ਆ। ਘੈਂਟ ਫੇਰ ਅਗਲੇ ਨੂੰ ਚਾਅ ਆ ਵੀ ਸਾਡੇ ਘਰੇ ਆਏ ਆ।
ਚਾਅ ਤਾਂ ਹੁੰਦਾ ਹੀ ਯਾਰ। ਚਲੋ ਵੀ ਮਿੱਤਰੋ, ਜਾਣ ਦੋ ਐਂਟਰੀ।
ਗੇਟ ਚ ਆਉਣਾ ਉਹਨੇ ਪਹਿਲਾਂ।
ਚਲੋ ਜੀ, ਪਹੁੰਚ ਗਏ ਆਪਾਂ ਮਾਮਾ ਵੀ।
ਚਲੋ ਵੀ ਮਿੱਤਰੋ, ਪਹੁੰਚ ਗਏ ਇੱਧਰ ਮਾਮਾ ਜੀ। ਸਤਿ ਸ੍ਰੀ ਅਕਾਲ। ਵੀ ਉਤਰਨਾ ਹੋਰ ਕੀ, ਸਾਨੂੰ ਤਾਰਦੇ ਹੀ ਨਹੀਂ, ਆਪ ਹੀ ਗੱਲਾਂ ਗੁੱਲਾਂ ਕਰੀ ਜਾਂਦੇ ਆਪਦੀਆਂ।
ਸਾਨੂੰ ਤਾਰਦੇ ਨਹੀਂ ਹੈਗੇ। ਆਹ ਵੀ ਗੱਲਾਂ ਗੁੱਲਾਂ।
ਲੋ ਵੀ ਨਾਨਾ ਜੀ ਵੀ ਪਹੁੰਚ ਚੁੱਕੇ ਨੇ। ਸਤਿ ਸ੍ਰੀ ਅਕਾਲ ਨਾਨਾ ਜੀ। ਹਾਂਜੀ ਪਾਪਾ ਜੀ, ਕਿਵੇਂ ਆ? ਓਕੇ ਆ?
ਸੋਹਣੀ ਹੈ। ਹੋਰ ਮੂਹਰੇ ਦੇਖੋ, ਮੂਹਰੇ ਦੇਖੋ, ਆਪਾਂ ਨੂੰ ਦਿਖਾ, ਆਪਾਂ ਨੂੰ ਦਿਖਾ, ਚਲਾ ਕੇ ਦੇਖੋ, ਡਰਾਈਵਰ ਬੰਦੇ ਆ।
ਡਰਾਈਵਰ। ਹਾਂਜੀ ਪਾਪਾ ਜੀ, ਕਿਵੇਂ ਆ?
ਮੈਂ ਠੀਕ ਆ ਬਾਈ।
ਓਕੇ ਆ, ਲਗਜ਼ਰੀ ਫੀਲ ਆ ਪੂਰਾ।
ਸਤਿ ਸ੍ਰੀ ਅਕਾਲ ਬਾਈ।
ਲੋ ਵੀ ਮਿੱਤਰੋ, ਆਇਆ ਆਪਣਾ ਨਾਨੂ ਘਰ।
ਆ ਸਾਡਾ ਨਾਨਾ ਘਰ।
ਲੋ ਵੀ ਸਾਰੇ ਨਿਆਣਿਆਂ ਦੇ ਵੀ ਗੇੜਾ ਕੱਢਣਾ। ਭੈਣੋ, ਇੱਥੇ ਤਾਂ ਕੋਈ ਵੀ ਨਹੀਂ ਗਿਆ।
ਇੱਥੇ ਹੈ ਹੀ ਨਹੀਂ ਕੋਈ।
ਉਹ ਵੀ ਨਾਨੂ ਆ।
ਹਾਂ, ਸਾਡਾ ਨਾਨਾ ਤੇ ਉਹ ਸਾਡਾ
ਲਓ ਵੀ ਨਾਨਾ ਜੀ ਨੇ ਟਰਾਈ ਲੈਣੀ, 60 ਸਾਲ ਤੋਂ ਗੱਡੀ ਚਲਾਉਂਦੇ ਆ।
ਗੇੜਾ ਕਢਾ।
ਨਾਨਾ ਜੀ ਟਰੱਕ ਡਰਾਈਵਰ ਸੀਗੇ ਤੇ 60 ਸਾਲ ਹੋ ਗਏ ਗੱਡੀ ਚਲਾਉਂਦਿਆਂ ਨੂੰ।
ਕਿੰਨਾ ਖੜਕਾ ਕਰੀ ਜਾਂਦੀ ਹੈ ਨਾ।
ਟੈਕਸੀ ਕਰਾਉ।
ਨਹੀਂ ਨਹੀਂ, ਉਧਰ ਘਰੇ ਜਦੋਂ ਗਏ ਉਦੋਂ ਚੱਕਿਆ। ਹੁਣ ਪਾਪਾ ਜੀ ਕਹਿੰਦੇ ਮੈਂ ਰਾਈਡ ਲੈ ਕੇ ਆਉਣੀ।
ਸਾਰਿਆਂ ਨੂੰ ਵਾਰੀ ਵਾਰੀ ਹੁਣ ਝੂਟੇ ਦੇਣੇ ਆ ਅੱਜ। ਚੱਲ ਮੰਗੀ।
ਉਹ ਨਹੀਂ, 100 ਦੇ ਦੋ ਤੁਸੀਂ, ਅਸੀਂ ਨਹੀਂ ਕਰਾਂਗੇ ਫੇਰ ਘਰੇ ਨਹੀਂ ਆਉਣੇ ਸਾਡੇ।
ਜਾਈ ਲੈ ਕੇ ਆਉਣਗੇ ਕੰਬਲ।
100 ਨਹੀਂ, 100 ਦੇ ਦੋ, ਇੰਨੇ ਨਹੀਂ ਕਰਨੇ।
ਐਨੀ ਖਾ ਲੈਣੀ ਆ, ਐਨੀ
ਟੁੱਟੇ ਦੇਣਾ, ਟੁੱਟੇ ਲਿਆਓ।
ਨਹੀਂ ਨਹੀਂ, 100 ਦੇ ਦੋ।
ਖਾ ਲਈ ਉਹਨਾਂ ਦੀ ਤੇ ਕੰਬਲ ਚੱਕੀ ਲਿਆਉਣੇ ਆ।
ਨਾਨੀ
ਨਹੀਂ, ਥੋੜੇ ਦੇ ਦੋ। ਨਹੀਂ ਚੰਗਾ ਫਿਰ ਐ ਥੋੜੀ ਅਸੀਂ ਫਿਰ ਡੱਬਾ ਲਿਆਂਦਾ, ਡੱਬਾ ਮੋੜਤਾ। ਨਹੀਂ, ਅਸੀਂ
ਜਾਂ ਚੱਲੀ ਜਾਂਦੀਆਂ, ਚੱਲ ਮੈਂ ਕਿਹਾ ਮੈਂ ਰੱਖ ਲਾ।
ਹਾਂ, ਬੈਠੋ, ਦੱਸ ਬਹਿੰਦੇ ਆ।
ਬਸ ਹੁਣ ਤੁਸੀਂ ਵੱਡੇ ਬੰਦੇ ਹੋ ਗਏ। ਤੁਹਾਡਾ ਅਸੀਂ ਖੁਸ਼ੀ ਹੋਣੀ ਚਾਹੀਦੀ ਨਾਨੀ, ਸੁੱਖ ਨਾਲ ਵਧਾਈਆਂ ਵਾਧੂ ਲੋਕ। ਬਹੁਤ ਭਗਾਈ ਹੋਈ ਸਾਡੀ ਉੱਥੇ। 6 ਘੰਟੇ ਟ੍ਰੇਨ ਲੇਟ ਸੀ, 6 ਘੰਟੇ ਉੱਥੇ ਹੀ ਬੈਠੇ ਰਹੇ।
ਬੈਠੇ ਬੈਠੇ, ਦਿੱਲੀ ਤਾਂ ਬਹੁਤ ਜ਼ਿਆਦਾ ਗਰਮੀ ਬਹੁਤ ਉਹ ਠੰਡ ਸੀ ਨਾ, ਕਿੰਨੀ ਠੰਡ ਪੈਂਦੀ ਸੀ, ਠੰਡ ਵੀ ਬਹੁਤ।
ਹਾਂ, ਨਹੀਂ ਦੇਖੀ ਆ।
ਨਹੀਂ, ਵੱਜ ਗਈ, ਦੇਖਣਾ ਸੀ ਪੁੱਤ ਮੈਂ ਤੁਹਾਨੂੰ ਹਨਾ।
ਚੰਗਾ ਮੇਰੀ ਨਾਨੀ ਮਾਂ,
ਦੇਖਣਾ ਸੀ ਮੈਂ ਵੱਜ ਗਈ ਤਾਂ ਹੀ ਹਾਲੇ ਤਾਂ ਬਹੁਤ ਕੁਝ ਦੇਖਣਾ, ਦੱਸ ਹਲੇ।
ਹਾਲੇ ਤਾਂ ਬਹੁਤ ਕੁਝ ਦੇਖਣਾ ਨਾਨੀ। ਮਿੱਤਰੋ, ਕੁੜੀ ਨੇ ਰੋਟੀ ਦੀ ਧੰਨ ਧੰਨ ਕਰਾਤੀ, ਓਕੇ ਰਿਪੋਰਟ ਹੋ ਗਿਆ ਕੰਮ। ਬਹੁਤ ਸਵਾਦ ਬਣਾਈ ਕੁੜੀ ਨੇ ਰੋਟੀ।
ਖਾ ਲਿਆ ਕਰ ਜਸ਼ਨ।
ਹਾਂਜੀ ਪਾਪਾ ਜੀ, ਕਿਵੇਂ ਆ?
ਸਿਰਾ ਕਰਾਤਾ ਬਈ, ਲਾਗ ਬਣਦਾ ਹੁਣ ਤਾਂ ਆਪਣੇ
ਸਿਰਾ ਕਰਾਤ
ਕੁੜੀ ਨੂੰ ਸ਼ਾਬਾਸ਼ ਦੋ।
ਕੰਨਾਂ ਦਾ।
ਲਾਗ ਬਣਦਾ। ਲੈ ਵੀ ਸਾਰੇ ਇੰਪ੍ਰੈਸ ਹੋਏ ਕੁੜੀ ਤੋਂ ਬਹੁਤ।
ਦੇ ਨਾਲ ਨਿੱਕੀ ਜਿਹੀ ਕੁੜੀ ਹੈ।
ਨਿੱਕੀ ਜੀ ਕੁੜੀ ਆ ਨਾਲੇ, ਵੇਖ ਲਓ।
ਆਇਆ ਮੈਂ ਸ਼ਗਨ ਦਊਂਗਾ।
ਸ਼ਗਨ ਲੈ ਵੀ ਸ਼ਗਨ ਵੀ ਲਓ।
ਆ ਚੱਲ ਸ਼ਗਨ ਲੈ ਦਿੱਲੀ ਲਈ, ਪਿੱਛੇ ਨਹੀਂ ਹਟੀਦਾ ਹੁੰਦਾ।
ਚਲੋ ਚਲੋ, ਆਜੋ ਆਜੋ।
ਸ਼ਗਨ ਦੋ ਉਹਦਾ ਤਾਂ।
ਕਿੱਦਾਂ ਇਹਨਾਂ ਨੇ?
ਆ ਜਾ ਪੁੱਤ ਉਰੇ ਆ ਤੇਰੇ ਵਲੌਗ
ਚਲੋ ਬਈ,
ਸ਼ਗਨ ਹੋਰ ਕੀ ਸ਼ਗਨ ਹੁੰਦਾ ਤਾਂ ਐਡਾ ਸਵਾਦ।
ਬਣੀ ਜਾਂਦਾ, ਬੇਇੱਜ਼ਤੀ ਨਾ ਕਰ।
ਸ਼ਗਨ ਮਿਲ ਗਿਆ, ਸ਼ਗਨ। ਚਲੋ ਬਈ,
ਇਹ ਸਾਡਾ ਹਲਵਾਈ ਆ ਬਈ।
ਇਹ ਸਾਡਾ ਹਲਵਾਈ ਬੰਦਾ, ਇਹ ਓਕੇ ਆ। ਚਲੋ ਫਿਰ ਪਾਪਾ ਜੀ, ਆਪਾਂ ਨੂੰ ਹਨੇਰਾ ਬਹੁਤ ਹੋ ਗਿਆ ਤੇ ਆਪਾਂ ਚੱਲੀਏ।
ਹੋਰ ਹੋਰ ਚੱਲੀਏ ਪੁੱਤ, ਆਪਣਾ ਤਾਂ ਘਰੇ ਜਾਨਵਰ ਆ ਸਾਰੇ।
ਮਿਲਦੇ ਆ ਘਰ ਜਾ ਕੇ।
ਚਲੋ।
ਬਸ ਤੇ ਕਾਹਦਾ ਉਹ ਕਰਨਾ ਚਾਹੀਦਾ ਸੀ ਉਹਨੇ ਵੀ ਛੱਡੋ
ਲੋਕਾਂ ਨੇ ਕਹਿਣਾ ਮਨਾ ਵੀ ਨਹੀਂ ਕੀਤਾ, ਕਿਉਂ ਮਨਾ ਕਰੀਏ, ਨਾਨਕੇ ਆਇਆ ਆ, ਹਨਾ ਵੀ।
ਨਹੀਂ ਨਹੀਂ, ਦੁਬਾਰਾ ਦੁਬਾਰਾ
ਨਹੀਂ ਨਹੀਂ, ਆਵਾਜ਼ ਆਵਾਜ਼ ਹੁਣ ਨਹੀਂ ਆਉਂਦੀ, ਜਮਾਂ ਵੀ ਨਹੀਂ ਮਨਾ ਕਰਦਾ ਇੰਨਾ।
ਰਹਿਣ ਦਿੰਦੇ।
ਆਏ ਹਾਏ ਆਏ ਹਾਏ, ਇਹ ਕਰਦੇ ਐਕਟਿੰਗ ਸਹੀ।
ਹਾਂ, ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਕੋਈ ਨਹੀਂ।
ਹੁਣ ਆ ਕਿਆ
ਚੱਲੇ ਅਸੀਂ।
ਸਾਰਾ ਹੋਊਗਾ।
ਹਾਂਜੀ, ਤਾਂ ਚੱਲੇ ਅਸੀਂ।
ਬਸ
ਬਾਏ।
Okay, bye bye.
Bye.
ਫੇਰ ਆਵਾਂਗੇ, ਬਾਏ।
ਆਪਾਂ ਨੂੰ ਬਿੱਲਿਆਂ ਕਰਕੇ ਮਜਬੂਰੀ ਆ, ਜਾਣਾ ਪੈਣਾ। ਹਾਂਜੀ।
ਚਲੋ ਜੀ, ਓਕੇ।
ਬਹੁਤ ਸਿਰਾ ਹੋ ਗਿਆ ਸਾਡਾ ਹਲਵਾਈ। ਫੋਨ ਲਾਉਣੇ ਜਾ ਕੇ, ਚੱਲ ਵੀ।
ਚਲੋ ਜੀ, ਹਾਂਜੀ।
ਹਾਂਜੀ, ਬਾਏ ਬਾਏ।